ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਮੱਛੀ ਅਤੇ ਆਂਡੇ ਇਕੱਠੇ ਖਾਣ ਨਾਲ ਸਰੀਰ ਵਿੱਚ ਗਰਮੀ ਪੈਦਾ ਹੁੰਦੀ ਹੈ। ਇਸ ਨਾਲ ਸਰੀਰਕ ਕਮਜ਼ੋਰੀ ਵੀ ਦੂਰ ਹੋ ਜਾਂਦੀ ਹੈ। ਨੰਬਰ 2, ਜਦੋਂ ਵੀ ਤੁਸੀਂ ਆਟਾ ਗੁੰਨ੍ਹਦੇ ਹੋ, ਉਸ ਸਮੇਂ ਆਪਣੇ ਸਿਰ ਨੂੰ ਜ਼ਰੂਰ ਢੱਕ ਕੇ ਰੱਖੋ, ਕਿਉਂਕਿ ਇਸ ਨਾਲ ਆਟੇ ਵਿੱਚ ਬਰਕਤ ਪੈਂਦੀ ਹੈ ਤੇ ਨਾਲ ਹੀ ਸਿਰ ਤੋਂ ਵਾਲ ਡਿੱਗਣ ਦਾ ਬਚਾਅ ਰਹਿੰਦਾ ਹੈ। ਨੰਬਰ 3, ਰਾਤ ਦੇ ਸਮੇਂ ਜ਼ਿਆਦਾ ਚਾਵਲ ਖਾਣੇ ਨਹੀਂ ਚਾਹੀਦੇ, ਇਸ ਨਾਲ ਪੇਟ ਵਿੱਚ ਭਾਰੀਪਨ ਦੀ ਸਮੱਸਿਆ ਹੋ ਜਾ ਸਕਦੀ ਹੈ। ਨੰਬਰ 4, ਆਟੇ ਨੂੰ ਛਾਣਨ ਤੋਂ ਬਾਅਦ ਉਸ ਨੂੰ ਦੇ ਬੂਰੇ ਨੂੰ ਫਰਸ਼ 'ਤੇ ਡਿੱਗਣ ਨਾ ਦਿਓ, ਕਿਉਂਕਿ ਇਸ ਨਾਲ ਕਰਜ਼ਾ ਸਿਰ 'ਤੇ ਚੜ੍ਹਦਾ ਹੈ। ਨੰਬਰ 5, ਦਿਲ ਨੂੰ ਹਮੇਸ਼ਾ ਸਿਹਤਮੰਦ ਰੱਖਣ ਲਈ ਹਰੀਆਂ ਸਬਜ਼ੀਆਂ ਅਤੇ ਤਾਜ਼ੇ ਫਲਾਂ ਦਾ ਸੇਵਨ ਕਰਨ ਨਾਲ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਨੰਬਰ 6, ਆਟੇ ਵਾਲੀ ਢੋਲੀ ਵਿੱਚੋਂ ਆਟਾ ਮੁੱਕਣ ਤੋਂ ਪਹਿਲਾਂ ਹੀ ਹੋਰ ਆਟਾ ਪਿਹਾਓ, ਕਿਉਂਕਿ ਇਸ ਨਾਲ ਆਟੇ ਵਿੱਚ ਬਰਕਤ ਰਹਿੰਦੀ ਹੈ। ਨੰਬਰ 7, ਸਵੇਰੇ ਉੱਠ ਕੇ ਗੁਣਗੁਣੇ ਪਾਣੀ ਵਿੱਚ ਨਮਕ ਮਿਲਾ ਕੇ ਗੁਰਾਰੇ ਕਰਨ ਨਾਲ ਛਾਤੀ ਬਿਲਕੁਲ ਹੀ ਸਾਫ਼ ਹੋ ਜਾਂਦੀ ਹੈ। ਨੰਬਰ 8, ਦਾਲਾਂ ਵਾਲੇ ਡੱਬੇ ਵਿੱਚ ਥੋੜ੍ਹਾ ਜਿਹਾ ਤੇਜ਼ ਪੱਤਾ ਤੇ ਇੱਕ ਦੋ ਲੌਂਗ ਜ਼ਰੂਰ ਰੱਖੋ। ਇਸ ਨਾਲ ਦਾਲਾਂ ਨੂੰ ਕੋਈ ਜੀਅ ਨਹੀਂ ਲੱਗਦਾ ਤੇ ਸਮੇਂ-ਸਮੇਂ 'ਤੇ ਧੁੱਪ ਵੀ ਜ਼ਰੂਰ ਲਗਾਓ। ਨੰਬਰ 9, ਜਾਮਣ ਦਾ ਇਸਤੇਮਾਲ ਦੰਦਾਂ ਵਿੱਚ ਹੋਣ ਵਾਲੀ ਖਰਾਬੀ ਅਤੇ ਮੂੰਹ ਵਿੱਚ ਆਉਣ ਵਾਲੀ ਬਦਬੂ ਨੂੰ ਦੂਰ ਕਰਦਾ ਹੈ। ਨੰਬਰ 10, ਚੀਨੀ ਨੂੰ ਕੀੜਿਆਂ ਤੋਂ ਬਚਾਉਣ ਲਈ ਇੱਕ ਨਿੱਕੀ ਜਿਹੀ ਲਿਫਾਫੇ ਵਿੱਚ ਕੁਝ ਲੌਂਗ ਪਾ ਕੇ ਰੱਖ ਦਿਓ। ਇਸ ਨਾਲ ਚੀਨੀ ਵਿੱਚ ਕੀੜਿਆਂ ਤੋਂ ਬਚ ਜਾਵੇਗੀ। ਨੰਬਰ 11, ਸਵੇਰੇ ਬਾਸੀ ਮੂੰਹ 2 ਗਲਾਸ ਪਾਣੀ ਪੀਣ ਨਾਲ ਸਰੀਰ ਦੇ ਅੰਦਰ ਦੀ ਗੰਦਗੀ ਸਾਫ਼ ਹੋ ਜਾਂਦੀ ਹੈ ਤੇ ਨਾਲ ਹੀ ਚਿਹਰੇ ਉੱਪਰ ਵੀ ਚਮਕ ਆ ਜਾਂਦੀ ਹੈ। ਨੰਬਰ 12, ਭਾਂਡੇ ਮਾਂਜਦੇ ਸਮੇਂ ਚਾਹ ਪੱਤੀ, ਕੋਈ ਹੋਰ ਚੀਜ਼ ਸਿੰਕ ਵਿੱਚ ਨਾ ਸਿੱਟੋ, ਕਿਉਂਕਿ ਇਸ ਨਾਲ ਰਸੋਈ ਵਿੱਚ ਗੰਦੀ ਬਦਬੂ ਆਉਣ ਲੱਗ ਜਾਂਦੀ ਹੈ। ਨੰਬਰ 13, ਮੇਕਅਪ ਕਰਨ ਤੋਂ 10 ਮਿੰਟ ਪਹਿਲਾਂ ਚਿਹਰੇ ਉੱਪਰ ਨਾਰੀਅਲ ਦੇ ਤੇਲ ਦੀ ਹਲਕੀ ਮਸਾਜ ਕਰ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਮੇਕਅਪ ਜਲਦੀ ਹੀ ਖਰਾਬ ਨਹੀਂ ਹੋਵੇਗਾ। ਨੰਬਰ 14, ਇਨਸਾਨ ਹੋਣਾ ਨਹੀਂ, ਬਲਕਿ ਉਸ ਇਨਸਾਨ ਵਿੱਚ ਇਨਸਾਨੀਅਤ ਦੇ ਭਾਵ ਹੋਣੇ ਜ਼ਰੂਰੀ ਹਨ। ਜਦੋਂ ਇਨਸਾਨ ਨੂੰ ਕਿਸੇ ਦੇ ਰੋਣ, ਭੁੱਖੇ ਰਹਿਣ ਨਾਲ ਫਰਕ ਪਵੇ ਤਾਂ ਉਸ ਵਿੱਚ ਇਨਸਾਨੀਅਤ ਜਿੰਦਾ ਹੈ। ਨੰਬਰ 15, ਜੇਕਰ ਤੁਹਾਡੇ ਬੁੱਲ੍ਹ ਕਾਲੇ ਪੈ ਜਾਣ ਤਾਂ ਸ਼ਾਮ ਨੂੰ ਦਹੀਂ ਦੀ ਮਲਾਈ ਆਪਣੇ ਬੁੱਲ੍ਹਾਂ ਉੱਪਰ ਲਗਾ ਕੇ ਸੌ ਜਾਓ, ਤੁਹਾਡੇ ਬੁੱਲ੍ਹ ਲਾਲ ਹੋ ਜਾਣਗੇ। ਨੰਬਰ 16, ਜ਼ਿੰਦਗੀ ਨੂੰ ਸਿਰਫ ਦੋ ਹੀ ਸ਼ਬਦ ਖਤਮ ਕਰਦੇ ਹਨ, ਇੱਕ ਅਹਿਮ ਤੇ ਦੂਜਾ ਵਹਿਮ। ਨੰਬਰ 17, ਰੋਜ਼ਾਨਾ ਪਿਆਜ਼ ਖਾਣ ਨਾਲ ਸਰੀਰ ਵਿੱਚ ਤਾਜ਼ਾ ਖੂਨ ਬਣਦਾ ਰਹਿੰਦਾ ਹੈ। ਨੰਬਰ 18, ਸੱਚ ਸਿਰਫ ਉਹਨਾਂ ਲੋਕਾਂ ਲਈ ਕੌੜਾ ਹੁੰਦਾ ਹੈ ਜੋ ਲੋਕ ਝੂਠ ਵਿੱਚ ਰਹਿਣ ਦੇ ਆਦੀ ਹੋ ਚੁੱਕੇ ਹੁੰਦੇ ਨੇ। ਨੰਬਰ 19, ਚਿਹਰੇ 'ਤੇ ਮੇਕਅਪ ਹਟਾਉਣ ਲਈ ਕੱਚੇ ਦੁੱਧ ਦਾ ਇਸਤੇਮਾਲ ਕਰਿਆ ਕਰੋ। ਨੰਬਰ 20, ਜਿਸ ਤਰ੍ਹਾਂ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਉੱਦਾਂ ਹੀ ਇਨਸਾਨ ਦੇ ਵੀ ਦੋ ਪਹਿਲੂ ਹੁੰਦੇ ਨੇ, ਅੰਦਰੋਂ ਕੁਝ ਹੋਰ ਤੇ ਬਾਹਰੋਂ ਕੁਝ ਹੋਰ। ਨੰਬਰ 21, ਅੰਗੂਰਾਂ ਦਾ ਰਸ ਪੀਣ ਨਾਲ ਲਕੋਰੀਆ ਵਰਗੀ ਬਿਮਾਰੀ ਤੋਂ ਰਾਹਤ ਮਿਲਦੀ ਹੈ। ਨੰਬਰ 22, ਕਿੰਨਾ ਡਰਾਵਨਾ ਹੁੰਦਾ ਹੈ ਹੈ ਦਾ ਸੀ ਹੋ ਜਾਣਾ। ਨੰਬਰ 23, ਜੇਕਰ ਕੰਮ ਕਰਦੇ ਸਮੇਂ ਤੁਹਾਡੇ ਸਰੀਰ ਦਾ ਕੋਈ ਵੀ ਹਿੱਸਾ ਜਲ ਜਾਵੇ ਤਾਂ ਉਸ ਉੱਪਰ ਨਾਰੀਅਲ ਦਾ ਤੇਲ ਅਤੇ ਮਹਿੰਦੀ ਲਗਾਓ, ਬਹੁਤ ਜਲਦੀ ਆਰਾਮ ਮਿਲੇਗਾ। ਨੰਬਰ 24, ਜਦ ਤੱਕ ਜ਼ਿੰਦਗੀ ਹੈ ਪ੍ਰੇਮ ਨਾਲ ਰਹੋ, ਉਸ ਤੋਂ ਬਾਅਦ ਤਾਂ ਪ੍ਰੇਮ ਵਿੱਚ ਹੀ ਰਹਿਣਾ ਹੈ। ਨੰਬਰ 25, ਕਾਲੇ ਨਮਕ ਅਤੇ ਅਜਵਾਇਣ ਦਾ ਸੇਵਨ ਪੇਟ ਨੂੰ ਸਾਫ਼ ਕਰਦਾ ਹੈ ਅਤੇ ਗੈਸ ਦੀ ਦਿੱਕਤ ਨੂੰ ਵੀ ਦੂਰ ਕਰਦਾ ਹੈ। ਨੰਬਰ 26, ਸਮਾਂ ਨਾ ਬਰਬਾਦ ਕਰੋ ਦਿਖਾਵੇ ਵਿੱਚ, ਨਹੀਂ ਤਾਂ ਜ਼ਿੰਦਗੀ ਲੰਘਾਉਣੀ ਪੈਂਦੀ ਹੈ ਹਮੇਸ਼ਾ ਪਛਤਾਵੇ ਵਿੱਚ। ਨੰਬਰ 27, ਕੱਦੂ ਨੂੰ ਕੱਟ ਕੇ ਅੱਖਾਂ ਉੱਪਰ ਰੱਖਣ ਨਾਲ ਅੱਖਾਂ ਦੀ ਗਰਮੀ ਦੂਰ ਹੋ ਜਾਂਦੀ ਹੈ ਅਤੇ ਅੱਖਾਂ ਨੂੰ ਠੰਡਕ ਵੀ ਮਿਲ ਜਾਂਦੀ ਹੈ। ਨੰਬਰ 27, ਸੌਰੀ, ਨੰਬਰ 28, ਵੈਸੇ ਤਾਂ ਸ਼ਬਦਾਂ ਦੇ ਮਤਲਬ ਕਈ ਨਿਕਲਦੇ ਨੇ, ਪਰ ਭਾਵਨਾ ਦਾ ਮਤਲਬ ਬਸ ਇਹੋ ਹੁੰਦਾ ਹੈ, ਆਪਣਾ ਸਨੇਹ ਤੇ ਆਪਣਾਪਨ, ਸਨੇਹ ਤੇ ਪਰਵਾਹ। ਨੰਬਰ 29, ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਸਰ੍ਹਾਣੇ ਉੱਪਰ ਗੁਲਾਬ ਦਾ ਅਰਕ ਜਾਂ ਫਿਰ ਕੋਈ ਵੀ ਡਿਊ ਸਪਰੇਅ ਛਿੜਕ ਲਓ, ਇਸ ਨਾਲ ਤੁਹਾਨੂੰ ਨੀਂਦ ਬਹੁਤ ਹੀ ਜ਼ਿਆਦਾ ਵਧੀਆ ਆਵੇਗੀ। ਨੰਬਰ 30, ਜ਼ਿੰਦਗੀ ਵਿੱਚ ਜੇਕਰ ਸਭ ਤੋਂ ਜ਼ਿਆਦਾ ਕੁਝ ਜ਼ਰੂਰੀ ਹੈ, ਉਹ ਹੁੰਦਾ ਹੈ ਖੁਦ ਜ਼ਿੰਦਗੀ। ਨੰਬਰ 31, ਰੋਜ਼ਾਨਾ ਸਬਜ਼ੀਆਂ ਦਾ ਸੂਪ ਬਣਾ ਕੇ ਪੀਣ ਨਾਲ ਸਰੀਰ ਨੂੰ ਬਹੁਤ ਹੀ ਜ਼ਿਆਦਾ ਫਾਇਦੇ ਮਿਲਦੇ ਹਨ। ਨੰਬਰ 32, ਉਮੀਦ ਕਦੇ ਨਾ ਗਵਾਓ, ਤੁਸੀਂ ਕਦੇ ਨਹੀਂ ਜਾਣਦੇ ਕਿ ਆਉਣ ਵਾਲਾ ਕੱਲ੍ਹ ਤੁਹਾਡੇ ਲਈ ਕੀ ਲੈ ਕੇ ਆਉਣ ਵਾਲਾ ਹੈ। ਨੰਬਰ 33, ਤਾਜ਼ਾ ਹਰਾ ਧਨੀਆ ਮਸਲ ਕੇ ਸੁੰਘਣ ਨਾਲ ਛਿੱਕਾਂ ਆਉਣੀਆਂ ਬੰਦ ਹੋ ਜਾਂਦੀਆਂ ਹਨ। ਨੰਬਰ 34, ਭਗਵਾਨ ਦੁਨੀਆ ਦਾ ਸਭ ਤੋਂ ਵੱਡਾ ਡਾਕਟਰ ਹੈ ਤੇ ਅਰਦਾਸ ਦੁਨੀਆ ਦੀ ਸਭ ਤੋਂ ਵੱਡੀ ਦਵਾਈ। ਨੰਬਰ 35, ਜੇਕਰ ਤੁਹਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਤਾਂ ਰਾਤ ਨੂੰ ਸੌਂਦੇ ਸਮੇਂ ਤਲੀਆਂ 'ਤੇ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰਿਆ ਕਰੋ। ਨੰਬਰ 36। ਜ਼ਿੰਦਗੀ ਦਾ ਸੱਚ ਕਿ ਦਿਲ ਵਿੱਚ ਬੁਰਾਈ ਰੱਖਣ ਤੋਂ ਬਿਹਤਰ ਹੈ ਕਿ ਨਾਰਾਜ਼ਗੀ ਜ਼ਾਹਿਰ ਕਰ ਦਿਆ ਕਰੋ। ਨੰਬਰ 37। ਗੈਸ ਦੀ ਤਕਲੀਫ ਤੁਰੰਤ ਦੂਰ ਕਰਨ ਲਈ ਲਸਣ ਦੀਆਂ ਦੋ ਕਲੀਆਂ ਛਿੱਲ ਕੇ 2 ਚਮਚ ਦੇਸੀ ਘਿਓ ਦੇ ਨਾਲ ਚਬਾ ਕੇ ਖਾਓ, ਗੈਸ ਤੋਂ ਤੁਰੰਤ ਹੀ ਆਰਾਮ ਮਿਲੇਗਾ। ਨੰਬਰ 38। ਜ਼ਿੰਦਗੀ ਵਿੱਚ ਸਭ ਕੁਝ ਫਿਰ ਤੋਂ ਮਿਲ ਸਕਦਾ ਹੈ, ਪਰ ਸਮੇਂ ਦੇ ਨਾਲ ਗਵਾਇਆ ਹੋਇਆ ਰਿਸ਼ਤਾ ਫਿਰ ਕਦੇ ਨਹੀਂ ਮਿਲਦਾ। ਨੰਬਰ 49, ਸੌਰੀ, 39। ਆਲੂਆਂ ਨੂੰ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਤਾਂ ਬਾਜ਼ਾਰ ਤੋਂ ਲਿਆ ਕੇ ਧੋਣ ਤੋਂ ਬਾਅਦ ਉਹਨਾਂ ਨੂੰ ਸੁਕਾਓ ਅਤੇ ਖੁੱਲ੍ਹੀ ਹਵਾ ਵਿੱਚ ਟੋਕਰੀ ਵਿੱਚ ਰੱਖੋ। ਖਰਾਬ ਆਲੂਆਂ ਨੂੰ ਪਹਿਲਾਂ ਤੋਂ ਹੀ ਅਲੱਗ ਕਰ ਦਿਓ। ਨੰਬਰ 40। ਲੋਕਾਂ ਨੂੰ ਪਰਵਾਹ ਨਹੀਂ ਕਿ ਤੁਸੀਂ ਖੁਸ਼ ਹੋ ਜਾਂ ਉਦਾਸ, ਉਹਨਾਂ ਨੂੰ ਤਾਂ ਪਰਵਾਹ ਹੈ ਕਿ ਤੁਸੀਂ ਉਹਨਾਂ ਨੂੰ ਕਿੰਨਾ ਖੁਸ਼ ਰੱਖ ਸਕਦੇ ਹੋ। ਨੰਬਰ 41। ਦੁੱਧ ਉਬਾਲ ਕੇ ਪਤੀਲੇ ਵਿੱਚੋਂ ਬਾਹਰ ਨਾ ਆ ਜਾਵੇ, ਇਸ ਲਈ ਪਤੀਲੇ ਦੇ ਤਲੇ ਦੇ ਉੱਪਰ ਦੀ ਸਾਈਡ ਥੋੜ੍ਹਾ ਜਿਹਾ ਘਿਓ ਲਗਾ ਦਿਓ। ਦੁੱਧ ਉਬਲਣ ਤੋਂ ਬਾਅਦ ਕਦੇ ਵੀ ਬਾਹਰ ਨਹੀਂ ਆਵੇਗਾ। ਨੰਬਰ 42। ਹਮੇਸ਼ਾ ਖੁਸ਼ ਰਿਹਾ ਕਰੋ, ਕਿਉਂਕਿ ਜ਼ਿੰਦਗੀ ਦਾ ਸੰਬੰਧ ਦੌਲਤ ਨਾਲ ਨਹੀਂ, ਦਿਲ ਨਾਲ ਹੁੰਦਾ ਹੈ। ਨੰਬਰ 43। ਸੂਪ ਬਣਾਉਂਦੇ ਸਮੇਂ ਸਬਜ਼ੀਆਂ ਨੂੰ ਜ਼ਰੂਰਤ ਤੋਂ ਜ਼ਿਆਦਾ ਨਾ ਉਬਾਲੋ, ਇਸ ਨਾਲ ਸੂਪ ਜ਼ਿਆਦਾ ਸਵਾਦ ਬਣੇਗਾ। ਨੰਬਰ 44। ਜੇਕਰ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ ਹਮੇਸ਼ਾ ਖੁਸ਼ੀਆਂ ਨਾਲ ਭਰੀ ਰਹੇ ਤਾਂ ਗਲਤ ਫਹਿਮੀਆਂ ਨੂੰ ਨਜ਼ਰਅੰਦਾਜ਼ ਕਰਨਾ ਸਿੱਖੋ। ਨੰਬਰ 45। ਨਿੰਮ ਦੀ ਦਾਤਣ ਕਰਨ ਨਾਲ ਦੰਦਾਂ 'ਤੇ ਕਦੇ ਵੀ ਕੀੜਾ ਨਹੀਂ ਲੱਗਦਾ। ਨੰਬਰ 46। ਮਸਲਾ ਤਾਂ ਸਿਰਫ ਅਹਿਸਾਸਾਂ ਦਾ ਹੈ, ਰਿਸ਼ਤੇ ਤਾਂ ਬਿਨਾਂ ਮਿਲੇ ਵੀ ਸਦੀਆਂ ਗੁਜ਼ਾਰ ਹੀ ਦਿੰਦੇ ਨੇ। ਨੰਬਰ 47। ਦੁੱਧ ਵਿੱਚ ਖਜੂਰ ਮਿਲਾ ਕੇ ਪੀਣ ਨਾਲ ਕੱਦ ਜਲਦੀ ਲੰਬਾ ਹੋ ਜਾਂਦਾ ਹੈ। ਨੰਬਰ 48। ਅਜਿਹੇ ਵਿਅਕਤੀ ਨੂੰ ਸੰਭਾਲ ਕੇ ਰੱਖੋ ਜਿਸ ਨੇ ਤੁਹਾਨੂੰ ਇਹ ਤਿੰਨ ਚੀਜ਼ਾਂ ਦਿੱਤੀਆਂ ਹੋਣ: ਸਾਥ, ਸਮਾਂ ਤੇ ਸਮਰਪਣ। ਨੰਬਰ 49। ਕਰੇਲੇ ਦੇ ਰਸ ਵਿੱਚ ਖੰਡ ਮਿਲਾ ਕੇ ਪੀਣ ਨਾਲ ਖੂਨੀ ਬਵਾਸੀਰ ਤੋਂ ਬਹੁਤ ਹੀ ਜਲਦ ਰਾਹਤ ਮਿਲਦੀ ਹੈ। ਨੰਬਰ 50। ਸੱਚ ਬੋਲ ਕੇ ਭਾਵੇਂ ਕਿਸੇ ਦਾ ਦਿਲ ਤੋੜ ਦਿਓ, ਪਰ ਝੂਠ ਦੇ ਪਰਦੇ ਦੇ ਪਿੱਛੇ ਕਿਸੇ ਦਾ ਭਰੋਸਾ ਨਾ ਤੋੜੋ।
ਨੰਬਰ 51, ਵਾਲਾਂ ਵਿੱਚ ਸੂਰਜਮੁਖੀ ਦਾ ਤੇਲ ਲਗਾਉਣ ਨਾਲ ਵਾਲ ਲੰਬੇ ਹੋ ਜਾਂਦੇ ਹਨ। ਨੰਬਰ 52, ਜ਼ਿੰਦਗੀ ਜ਼ਖਮਾਂ ਨਾਲ ਭਰੀ ਹੈ, ਵਕਤ ਨੂੰ ਮਲ੍ਹਮ ਬਣਾਉਣਾ ਸਿੱਖ ਲਵੋ। ਹਾਰਨਾ ਤਾਂ ਹੈ ਹੀ ਮੌਤ ਦੇ ਸਾਹਮਣੇ, ਇੱਕ ਦਿਨ ਪਹਿਲਾਂ ਜ਼ਿੰਦਗੀ ਤੋਂ ਜਿਉਣਾ ਸਿੱਖ ਲਓ। ਨੰਬਰ 53, ਪਿਆਜ਼ ਦੇ ਰਸ ਵਿੱਚ ਨਿੰਬੂ ਦਾ ਰਸ ਮਿਲਾ ਕੇ ਪੀਣ ਨਾਲ ਉਲਟੀਆਂ ਆਉਣੀਆਂ ਬਿਲਕੁਲ ਹੀ ਬੰਦ ਹੋ ਜਾਂਦੀਆਂ ਹਨ। ਹਾਂਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।